H1B visa 1 ਲੱਖ ਡਾਲਰ 'ਚ ਸੁਪਨਾ ਕੀ ਹੁਣ ਮਹਿੰਗਾ ਹੋਣ ਜਾ ਰਿਹਾ? ਟਰੰਪ ਦਾ ਝਟਕਾ ਕੀ ਜਾਣਬੁੱਝ ਕੇ ਦਿੱਤਾ ਗਿਆ ਹੈ? ਅਮਰੀਕਾ 'ਚ ਹੁਣ ਮੁਸ਼ਕਲ ਹੋ ਜਾਣੀ ਹੈ, ਸੁਪਨਾ ਮਹਿੰਗਾ ਹੋ ਜਾਣਾ ਹੈ। ਕੀ ਇਹ ਪੰਜਾਬੀਆਂ ਲਈ ਵੀ ਖਤਰੇ ਦੀ ਘੰਟੀ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਵੱਡੀ ਤੇ ਤਾਜ਼ਾ ਖਬਰ ਦੇ ਬਾਰੇ, ਜੋ ਕਿ Indian IT professionals ਦੇ ਲਈ ਇੱਕ ਵੱਡਾ ਝਟਕਾ ਸਾਬਿਤ ਹੋ ਸਕਦੀ ਹੈ। ਅਮਰੀਕੀ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਨੇ ਹਾਲ ਹੀ ਵਿੱਚ H1B visa programme 'ਚ ਵੱਡਾ ਚੇਂਜ ਕੀਤਾ ਹੈ। ਹੁਣ ਕੰਪਨੀਆਂ ਨੂੰ H1B visa ਲਈ ਹਰ ਸਾਲ 1 ਲੱਖ ਡਾਲਰ ਦੀ ਫੀਸ ਭਰਨੀ ਪੈਣੀ ਹੈ। ਕੀ ਇਸ ਦਾ ਮਤਲਬ ਹੈ ਕਿ ਇੰਡੀਅਨ ਪੇਸ਼ਾਵਰ ਦੇ ਲਈ ਅਮਰੀਕਾ 'ਚ ਕੰਮ ਕਰਨ ਦਾ ਸੁਪਨਾ ਹੁਣ ਕਾਫੀ ਜ਼ਿਆਦਾ ਮਹਿੰਗਾ ਹੋ ਜਾਵੇਗਾ? ਆਓ ਜਾਣੀਏ ਡਿਟੇਲ ਦੇ ਵਿੱਚ ਕਿ ਇਸ ਦਾ ਅਸਰ ਕੀ ਪੈਣਾ ਹੈ। ਨਵਾਂ ਹੁਕਮ ਹੈ ਕੀ ਆ? ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ 19 ਸਤੰਬਰ 2025 ਨੂੰ ਇੱਕ ਕਾਰਜਕਾਰੀ ਹੁਕਮ ਤੇ ਸਾਈਨ ਕੀਤੇ ਹੈ। ਇਸ ਦੇ ਤਹਿਤ H1B visa ਲਈ 1 ਲੱਖ ਡਾਲਰ, ਯਾਨੀ ਕਿ ਲਗਭਗ ਇੰਡੀਆ ਦਾ 83 ਤੋਂ 85 ਲੱਖ ਰੁਪਇਆ ਸਾਲਾਨਾ ਫੀਸ ਲਗਾਈ ਗਈ ਹੈ। ਇਹ ਫੀਸ ਪਹਿਲਾਂ ਮੌਜੂਦਾ ਫੀਸ, ਜੋ ਕਿ $1700 ਤੋਂ $4500 ਸੀ, ਉਸ ਦੇ ਨਾਲੋਂ ਕਾਫੀ ਜ਼ਿਆਦਾ ਹਾਈ ਹੈ। ਇਸ ਦੇ ਨਾਲ ਟਰੰਪ ਪ੍ਰਸ਼ਾਸਨ ਨੇ ਟਰੰਪ ਗੋਲਡ ਕਾਰਡ ਤੇ ਟਰੰਪ ਪਲੈਟੀਨਮ ਕਾਰਡ ਦੇ ਵਰਗੇ ਨਵੇਂ ਵੀਜ਼ਾ ਵਿਕਲਪ ਹੈ, ਉਹ ਵੀ ਲਾਂਚ ਕਰ ਦਿੱਤੇ ਹੈ, ਜਿਹੜੇ 1 ਮਿਲੀਅਨ ਡਾਲਰ ਤੇ 5 ਮਿਲੀਅਨ ਡਾਲਰ ਦੀ ਨਿਵੇਸ਼ ਰਕਮ ਦੇ ਨਾਲ ਅਮਰੀਕਨ ਸਿਟੀਜ਼ਨਸ਼ਿਪ ਦਾ ਰਸਤਾ ਦਿੰਦੇ ਹੈ। H1B visa ਇੱਕ ਕੁਸ਼ਲ ਕਾਰਗਰ ਵੀਜ਼ਾ, ਜੋ ਕਿ ਅਮਰੀਕੀ ਕੰਪਨੀਆਂ ਨੂੰ ਵਿਦੇਸ਼ੀ ਪੇਸ਼ਾਵਰਾਂ ਨੂੰ ਅਸਥਾਈ ਤੌਰ ਤੇ ਕੰਮ ਕਰਨ ਦੀ ਆਗਿਆ ਦਿੰਦਾ ਹੈ। ਹਰ ਸਾਲ ਲਗਭਗ 85,000 ਨਵੇਂ H1B visa ਜਾਰੀ ਕੀਤੇ ਜਾਂਦੇ ਆ, ਜਿਨ੍ਹਾਂ ਦਾ ਵੱਡਾ ਹਿੱਸਾ ਇੰਡੀਅਨ ਪੇਸ਼ਾਵਰਾਂ ਨੂੰ ਦਿੱਤਾ ਜਾਂਦਾ ਹੈ, ਮਿਲਦਾ ਹੈ। ਪ੍ਰਮੁੱਖ ਅਮਰੀਕੀ ਕੰਪਨੀਆਂ ਜਿਵੇਂ ਕਿ Amazon, Google, Microsoft, IBM ਤੇ ਮੈਟਾ H1B visa ਧਾਰਕਾਂ ਤੇ ਪੂਰੀ ਤਰ੍ਹਾਂ ਡਿਪੈਂਡ ਕਰਦੀਆਂ। ਹਰ ਸਾਲ ਇੰਡੀਆ ਤੋਂ ਹਜ਼ਾਰਾਂ ਪੇਸ਼ਾਵਰ H1B visa ਦੇ ਰਾਹੀਂ ਅਮਰੀਕਾ ਜਾਂਦੇ ਆ। ਜੇ ਕੰਪਨੀਆਂ ਨੂੰ ਪ੍ਰਤੀ ਵੀਜ਼ਾ 1 ਲੱਖ ਡਾਲਰ ਚੁਕਾਉਣਾ ਪਿਆ, ਤਾਂ ਇਹ ਖਰਚ ਇੰਡੀਅਨ ਕੰਪਨੀਆਂ ਦੇ ਲਈ ਬਹੁਤ ਵੱਡਾ ਸਾਬਿਤ ਹੋਣਾ ਹੈ, ਬਹੁਤ ਵੱਧ ਜਾਣਾ ਹੈ। ਇਸ ਨਾਲ ਭਾਰਤ ਅਮਰੀਕਾ ਵਪਾਰਕ ਸਬੰਧਾਂ ਤੇ ਵੀ ਸਿੱਧਾ ਅਸਰ ਪੈ ਸਕਦਾ ਹੈ, ਕਿਉਂਕਿ ਭਾਰਤੀ ਕੰਪਨੀਆਂ ਹੋ ਸਕਦਾ ਹੈ ਕਿ H1B visa ਧਾਰਕਾਂ ਦੀ ਗਿਣਤੀ ਘਟਾ ਦੇਣ। ਹਾਲੇ ਕੰਪਨੀਆਂ H1B visa ਲਈ ਅਰਜ਼ੀ ਕਰਦੀਆਂ ਤੇ ਪੇਸ਼ਾਵਰਾਂ ਨੂੰ ਅਮਰੀਕਾ ਭੇਜਦੀਆਂ। ਨਵੀਂ ਫੀਸ ਜਦੋਂ ਲੱਗਦੀ ਹੈ ਤਾਂ ਕੰਪਨੀਆਂ ਸੋਚਣਗੀਆਂ ਕਿ ਕੀ ਇਹ ਖਰਚ ਜ਼ਰੂਰੀ ਹੈ, ਖਾਸ ਕਰਕੇ ਜੂਨੀਅਰ ਪੋਸਟਾਂ ਨੇ ਜਾਂ ਫਿਰ ਟ੍ਰੇਨੀਆਂ ਦੇ ਲਈ। ਇਸ ਨਾਲ ਘੱਟ ਅਨੁਭਵ ਵਾਲੇ ਪੇਸ਼ਾਵਰ ਹੈ ਜਿਹੜੇ, ਉਹਨਾਂ ਦੇ ਲਈ ਅਮਰੀਕਾ 'ਚ ਕੰਮ ਕਰਨਾ ਔਖਾ ਹੋ ਜਾਣਾ। ਐਕਸਪਰਟਸ ਇਹ ਆਖਦੇ ਆ ਕਿ ਜੇਕਰ 1 ਲੱਖ ਡਾਲਰ ਦੀ ਫੀਸ ਲਾਗੂ ਹੋ ਜਾਂਦੀ ਹੈ ਤਾਂ H1B visa programme ਮੁੱਖ ਤੌਰ ਤੇ ਖਤਮ ਹੋ ਜਾਣਾ। ਇਸ ਨਾਲ ਵਿਦੇਸ਼ੀ ਕਰਮਚਾਰੀਆਂ ਲਈ ਅਮਰੀਕਾ ਦੀ ਮਾਰਕੀਟ ਵਿੱਚ ਦਾਖਲਾ ਲਗਭਗ ਬੰਦ ਹੋ ਜਾਣਾ।
ਇਹ ਕਦਮ ਅਮਰੀਕੀ ਕਰਮਚਾਰੀਆਂ ਲਈ ਵੀ ਨੁਕਸਾਨਦਾਇਕ ਹੋਵੇਗਾ, ਕਿਉਂਕਿ ਸਕਿਲਡ ਵਰਕਰਸ ਦੀ ਘਾਟ ਨਾਲ ਕੰਪਨੀਆਂ ਨੂੰ ਘੱਟ ਟੈਲੈਂਟ ਮਿਲਣਾ, ਜਿਸ ਨਾਲ ਤਨਖਾਹ ਘਟ ਜਾਣੀ ਹੈ ਤੇ ਫਿਰ ਉਤਪਾਦਾਂ ਦੀ ਕੀਮਤ ਵੱਧ ਜਾਣੀ ਹੈ। ਪੂਰੀ ਦੁਨੀਆ ਤੇ ਇਸ ਦਾ ਅਸਰ ਪੈਣਾ ਹੈ। ਟਰੰਪ ਦੀ ਪਾਲਿਸੀ ਅਮਰੀਕਨ ਫਸਟ ਹੈ, ਜਿਸ ਦਾ ਮਕਸਦ ਅਮਰੀਕੀ ਕਰਮਚਾਰੀਆਂ ਨੂੰ ਤਰਜੀਹ ਦੇਣਾ ਹੈ। ਪਰ ਗੂਗਲ, ਮਾਈਕਰੋਸਾਫਟ, ਐਮਾਜ਼ਨ ਇਹ ਕੰਪਨੀਆਂ ਵਿਦੇਸ਼ੀ ਕਰਮਚਾਰੀਆਂ ਤੇ ਪੂਰੀ ਤਰ੍ਹਾਂ ਡਿਪੈਂਡ ਕਰਦੀਆਂ। ਜੇ H1B visa ਮਹਿੰਗਾ ਹੋ ਜਾਂਦਾ ਤਾਂ ਕੰਪਨੀਆਂ ਆਪਣਾ ਕੰਮ ਇੰਡੀਆ ਜਾਂ ਫਿਰ ਹੋਰ ਕੰਟਰੀਆਂ ਦੇ ਵਿੱਚ ਸ਼ਿਫਟ ਕਰ ਸਕਦੀਆਂ। ਇਸ ਨਾਲ ਇੰਡੀਆ 'ਚ ਨਵੇਂ ਮੌਕੇ ਬਣ ਸਕਦੇ ਆ, ਕਿਉਂਕਿ ਆਊਟਸੋਰਸਿੰਗ ਤੇ ਸਟਾਰਟਅਪ ਕਾਰੋਬਾਰ ਇੱਥੇ ਤੇਜ਼ੀ ਨਾਲ ਵੱਧ ਸਕਦਾ ਹੈ। ਬਾਕੀ ਇਸ ਮੁੱਦੇ ਤੇ ਕਾਨੂੰਨੀ ਚੁਣੌਤੀਆਂ ਵੀ ਹਜੇ ਹੈਗੀਆਂ। ਇਹ ਨੀਤੀ ਹੁਣ ਤੱਕ ਸਿਰਫ ਪ੍ਰਸਤਾਵਿਤ ਹੈ। ਕਾਨੂੰਨੀ ਚੁਣੌਤੀਆਂ ਦਾ ਹਾਲੇ ਇਸ ਨੂੰ ਸਾਹਮਣਾ ਕਰਨਾ ਪੈਣਾ ਹੈ। ਅਮਰੀਕਾ 'ਚ ਇਮੀਗ੍ਰੇਸ਼ਨ ਨੀਤੀਆਂ ਨੂੰ ਅਕਸਰ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਜਾਂਦੀ ਹੈ। ਇਸ ਲਈ ਇਹ ਵੀ ਪੋਸੀਬਲ ਹੈ ਕਿ ਨਵੀਂ ਫੀਸ ਤੇ ਵੀ ਕਾਨੂੰਨੀ ਲੜਾਈ ਹੋਵੇਗੀ। ਸੋ ਫਿਊਚਰ ਦੇ ਵਿੱਚ ਕੀ ਹੋ ਸਕਦਾ ਹੈ? ਜੇ ਪਾਲਿਸੀ ਲਾਗੂ ਹੋ ਗਈ ਤਾਂ ਭਾਰਤੀ ਵਿਦਿਆਰਥੀ ਤੇ ਪੇਸ਼ਾਵਰ ਨੇ ਉਹ ਕੈਨੇਡਾ, ਆਸਟ੍ਰੇਲੀਆ, ਯੂਕੇ ਹੋਰ ਕੰਟਰੀਆਂ ਦੇ ਵੱਲ ਮੂਵ ਕਰਨਗੇ। ਉੱਥੇ ਦੀਆਂ ਵੀਜ਼ਾ ਪਾਲਿਸੀਜ਼ ਕਾਫੀ ਜ਼ਿਆਦਾ ਲਚਕੀਲੀਆਂ ਨੇ। ਦੂਜੇ ਪਾਸੇ ਭਾਰਤ ਵਿੱਚ IT sector ਤੇ ਸਟਾਰਟਅਪ ਸੈਕਟਰ ਨੂੰ ਮਜ਼ਬੂਤੀ ਮਿਲ ਸਕਦੀ ਹੈ, ਕਿਉਂਕਿ ਬਹੁਤ ਸਾਰੇ ਪ੍ਰੋਜੈਕਟ ਇੱਥੇ ਕਰਵਾਏ ਜਾਣਗੇ। ਸੋ ਦੋਸਤੋ, ਇਹ ਖਬਰ H1B visa ਤੇ ਡਿਪੈਂਡ ਲੱਖਾਂ ਇੰਡੀਅਨਸ ਦੇ ਲਈ ਵੱਡੀ ਚਿੰਤਾ ਲੈ ਕੇ ਆਈ ਹੈ। ਜੇ 1 ਲੱਖ ਡਾਲਰ ਦੀ ਫੀਸ ਲਾਗੂ ਹੋ ਗਈ ਤਾਂ ਅਮਰੀਕਾ 'ਚ ਕੰਮ ਕਰਨ ਦਾ ਸੁਪਨਾ ਲੋਕਾਂ ਦੇ ਲਈ ਹੁਣ ਔਖਾ ਹੋ ਜਾਣਾ, ਲਗਭਗ ਦਰਵਾਜ਼ੇ ਬੰਦ ਸਮਝੇ ਜਾਣ। ਪਰ ਇਹ ਮਾਮਲਾ ਹਾਲੇ ਸ਼ੁਰੂਆਤ ਪੜਾਅ 'ਚ ਹੈ, ਇਸ ਤੇ ਕਾਨੂੰਨੀ ਲੜਾਈ ਹੋ ਸਕਦੀ ਹੈ। ਤੁਹਾਡੀ ਕੀ ਰਾਏ ਹੈ? ਕੀ ਇਹ ਕਦਮ ਅਮਰੀਕੀ ਨੌਕਰੀਆਂ ਬਚਾ ਲਵੇਗਾ ਜਾਂ ਫਿਰ ਭਾਰਤੀ ਟੈਲੈਂਟ ਨੂੰ ਰੋਕਣ ਲਈ ਕੀਤਾ ਗਿਆ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।